ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨੇ ਕੱਲ ਜੋ ਕਿਸਾਨਾਂ ਨਾਲ ਧੱਕੇਸ਼ਾਹੀ ਕੁੱਟਮਾਰ ਜ਼ਬਰਦਸਤੀ ਉਹਨਾਂ ਨੂੰ ਹਰਾਸਤ ਚ ਲੈਣਾ ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪਦੀ ਹੱਕੀ ਮੰਗਾ ਵਾਸਤੇ ਆਪ ਦੇ ਪ੍ਰੋਟੈਸਟ ਕਰ ਰਹੇ ਸੀ ਧਰਨੇ ਦੇ ਰਹੇ ਸੀ ਜੋ ਕਿ ਇੱਕ ਲੋਕਤੰਤ ਇੱਕ ਅਧਿਕਾਰ ਹੈ ਔਰ ਜਿਸ ਤਰੀਕੇ ਦਾ ਕ੍ਰੈਕਡਾਊਨ ਕੱਲ ਦਾ ਸਮਝਦਾ ਕਿਉਂਕਿ ਉਹ ਯੂਨੀਅਨ ਮਨਿਸਟਰ ਸਾਹਿਬ ਆਏ ਸਨ ਬੀਜੇਪੀ ਦੇ ਦੇਸ਼ ਦੇ ਔਰ ਉਸ ਤੋਂ ਬਾਅਦ ਜੋ ਮੀਟਿੰਗ ਹੋਈ ਹੈ ਪਤਾ ਨਹੀਂ ਕੀ ਆਪਸੀ ਗੱਠਜੋੜ ਚਲੋ ਪਤਾ ਤਾਂ ਕੀ ਸਭ ਨੂੰ ਹੀ ਪਤਾ ਹੈ ਜੋ ਗੱਠਜੋੜ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਕੇਜਰੀਵਾਲ ਸਾਹਿਬ ਦਾ ਹੋਇਆ ਹੈ ਕੇਂਦਰ ਦੀ ਸਰਕਾਰ ਨਾਲ ਕਿ ਉਸ ਤੋਂ ਬਾਅਦ ਇੱਕ ਵੱਡਾ ਕ੍ਰੈਕਡਾਊਨ ਹੋਇਆ ਹੈ ਕਿਸਾਨ ਭਰਾਵਾਂ ਤੇ ਦੇਸ਼ ਦੇ ਪੰਜਾਬ ਦੇ ਅੰਦਾਜ਼ਾ ਤੇ ਪੰਜਾਬ ਦੇ ਅਨੁਦਾਤਾ ਦਾ ਮੁੱਦਾ ਚਾਹੇ ਉਹ ਕਰਜ਼ਾ ਮਾਫ਼ੀ ਹੈ ਲੀਗਲ ਗਾਰੰਟੀ ਐਮਐਸਪੀ ਦੀ ਮਜ਼ਦੂਰਾਂ ਦੀ ਕਰਜ਼ਾ ਮਾਫ਼ੀ ਖੁਦ ਉਹ ਹੋ ਨਹੀਂ ਰਹੀ ਖੁਦਕੁਸ਼ੀ ਰੁਕ ਨਹੀਂ ਰਹੀ ਉਸ ਮੁੱਦਿਆਂ ਨੂੰ ਅਡਰੈਸ ਨਹੀਂ ਕੀਤਾ ਗਿਆ ਕਿ ਭਾਈ ਤੁਸੀਂ ਆਪ ਦੀ ਜੈਜ ਮੰਗਾ ਵੀ ਕਿਉਂ ਲੈ ਕੇ ਇਹ ਗੱਲ ਰੱਖਦੇ ਹੋ ਧਰਨੇ ਦਿੰਨੇ ਹੋ ਅਸੀਂ ਤੁਹਾਨੂੰ ਬੋਲਣ ਤੱਕ ਨਹੀਂ ਦੇਣਾ ਮਤਲਬ ਕੀ ਐਮਰਜੈਂਸੀ ਵਾਲੇ ਹਾਲਾਤ ਇੰਦਰਾ ਗਾਂਧੀ ਵਾਲੇ ਹਾਲਾਤ ਲਾਗੂ ਕੀਤੇ ਜਾ ਰਹੇ ਹੁਣ ਇਹਦੇ 'ਚ ਰਲ ਮਿਲ ਕੇ ਦੋਵੇਂ ਸਰਕਾਰਾਂ ਸੂਬੇ ਦੀਆਂ ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕੇਂਦਰ ਦੀ ਸਰਕਾਰ ਰਲ ਕੇ ਖੇਡ ਰਹੀ ਹੈ ਤਾਂ ਪਰ ਸਾਫ਼ ਹੀ ਹੈ। ਨਗਰ ਕਮਾਲ ਦੀ ਗੱਲ ਹੈ ਕੋਈ ਇਹ ਸਮਝ ਸਕੇ ਹੋਇਆ ਕਿਉਂ? ਜਦ ਇਹ ਕਿਸਾਨ ਭਰਾ ਦਿੱਲੀ ਨੂੰ ਚੱਲੇ ਸੀ ਉਦੋਂ ਭਗਵੰਤ ਮਾਨ ਕਹਿੰਦਾ ਸੀਗਾ ਕਿ ਦਿੱਲੀ ਤਾਂ ਸਾਡੀ ਰਾਜਧਾਨੀ ਹੈ। ਔਰ ਦੇਸ਼ ਦਾ ਅਨਦਾਤਾ ਜੇ ਦਿੱਲੀ ਨਹੀਂ ਜਾਊਗਾ ਤੇ ਕਿਹ ਲਾਹੌਰ ਜਾਊਗਾ? ਉਦੋਂ ਇਹਨਾਂ ਨੂੰ ਇਨਕਰੇਜ ਕੀਤਾ ਕਿਉਂਕਿ ਉਦੋਂ ਇਹਨਾਂ ਦੀ ਲੋੜ ਸੀ। ਅਨਦਾਤਾ ਦੀ ਕਿਸਾਨ ਭਰਾਵਾਂ ਦੀ ਵੋਟਾਂ ਲੈਣੀਆਂ ਸਨ ਤੇ ਉਦੋਂ ਇਹਦੇ ਅੰਦੇ ਹੱਕ ਦੇ ਖਾਂ ਦਾ ਨਾਰਾ ਮਾਰਤਾ ਅੱਜ ਵੋਟਾਂ ਲੈਣੀਆਂ ਨੇ ਲੁਧਿਆਣੇ ਦੀ ਜਿਹੜੀ ਬਾਈ ਇਲੈਕਸ਼ਨ ਆਈ ਹੈ ਲੁਧਿਆਣਾ ਵੈਸ ਸੀਟ ਦੀ ਉਸ ਵੋਟਾਂ ਨੂੰ ਸ਼ਹਿਰੀਆਂ ਦੀਆਂ ਵੋਟਾਂ ਲੈਣੀਆਂ ਤੇ ਹੁਣ ਯੂ-ਟਰਨ ਮਾਰਿਆ ਹੁਣ ਸ਼ਹਿਰੀਆਂ ਦੇ ਹੱਕ ਚ ਖਲੋਗੇ ਇੰਡਸਟਰੀ ਦੀ ਗੱਲ ਇਹ ਕਰਦੇ ਆ ਕਿ ਇੰਡਸਟਰੀ ਸਫਰ ਕਰ ਰਹੀ ਸੀ ਤਾਂ ਕੱਲੋਂ ਦੀ ਕਰ ਰਹੀ ਸੀ ਔਰ ਛੋਟੀਆਂ ਪਾਲਿਸੀਆਂ ਕਰਕੇ ਕਰ ਰਹੀ ਹੈ ਛੋਟੀਆਂ ਜੋ ਸ਼ਰਾਰਤਾ ਨੇ 도ਗਲੀਆਂ ਚਾਲਾਂ ਨੇ ਉਹਦੇ ਕਰਕੇ ਕਰ ਰਹੀਆਂ ਨੇ ਪਹਿਲਾਂ ਤੁਸੀਂ ਕਿਸਾਨ ਭਰਾਵਾਂ ਦੀ ਲੋਟ ਸੀ ਉਹਨਾਂ ਨਾਲ ਖਲੋਗੇ ਉਹਨਾਂ ਦੀਆਂ ਵੋਟਾਂ ਲੈਣੀਆਂ ਸੀ ਅੱਜ ਤੁਸੀਂ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ ਕੋ ਸ਼ਹਿਰ ਦੀਆਂ ਵੋਟਾਂ ਲੈਣੀਆਂ ਤੇ ਪੈਤਣਾ ਬਦਲ ਕੇ ਉਹਦੇ ਨਾਲ ਖਲੋਗੇ ਕੱਲ ਫੇਰ ਇਹਨਾਂ ਦੀ ਲੋਟ ਪਾਉਗੀ ਤੇ ਇਹਨਾਂ ਨਾਲ ਖਲੋਜੋਗੇ ਮਗਰ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋਣਾ ਕੀ ਇਹਦੇ ਨਾਲ ਪੰਜਾਬ ਦੇ ਮਸਲੇ ਹੱਲ ਹੋਣੇ 3 ਸਾਲ ਕਿੰਨਾ ਚਿਰ ਉਹ ਬੈਠੇ ਰਹੇ ਆ ਉਦੋਂ ਨਾ ਇੰਡਸਟਰੀ ਸਫਰ ਕੀਤਾ ਉਦੋਂ ਇਹ ਹਾਲਾਤ ਨਾ ਪੈਦਾ ਹੋਏ ਇਸ ਲਈ ਜਾਣਦਿਆ ਹੋਇਆ ਤੁਸੀਂ ਹਰ ਕੰਮ 'ਚ ਸਿਰਫ ਤੇ ਸਿਰਫ ਸਿਆਸਤ ਕਰਦੇ ਹੋ ਪੋਲਿਟਿਕਸ ਕਰਦੇ ਹੋ ਰਾਜਨੀਤੀ ਕਰਦੇ ਹੋ ਵੋਟਾਂ ਲੈਣ ਤਕਸੀਮਤ ਰਹਿੰਦੇ ਹੋ ਅੱਜ ਪੰਜਾਬ ਦੇ ਲਾਅਨ ਆਰਡਰ ਦਾ ਕੀ ਹਾਲਾਤ ਆ ਕਰਨਲ ਛਾਬ ਦਾ ਕੁੱਟਮਾਰ ਫੌਜੀ ਵੀਰਾਂ ਨੂੰ ਕਹਿੰਨੇ ਅਸੀਂ ਬੜਾ ਸਤਿਕਾਰ ਕਰਦੇ ਹਾਂ ਸਤਿਕਾਰ ਕਿੰਨਾ ਕਰਦੇ ਹੋ ਤਾਂ ਸਾਹਮਣੇ ਦਿਖ ਰਿਹਾ ਉਹ ਵਿਚਾਰਿਆਂ ਨੇ ਵੀਡੀਓ ਬੁਖਾਤੀ ਸਾਰਾ ਕੁਝ ਕਰਤਾ ਬੰਦੇ ਆਈਡੈਂਟੀਫਾਈਡ ਨੇ ਮਗਰ ਕੋਈ ਐਕਸ਼ਨ ਨਹੀਂ ਰੋਜ਼ ਬੰਮ ਫਟ ਰਹੇ ਆ ਕੋਈ ਐਕਚ ਕੀ ਇੰਡਸਟਰੀ ਇਹਦੇ ਕਰਕੇ ਨਹੀਂ ਭੱਜਦੀ ਕੀ ਇੰਡਸਟਰੀ ਇਸ ਕਰਕੇ ਨਹੀਂ ਭੱਜਦੀ ਕਿ ਤੁਸੀਂ ਇੱਕ ਕੰਡਿਊਸਿਵ এনवायरमेंट ਨਹੀਂ ਦੇ ਪਾਰੇ ਕਿ ਤੁਸੀਂ ਬਿਜਲੀ ਦੇ ਰੇਟ ਸਭ ਤੋਂ ਮਹਿੰਗੇ ਇੱਥੇ 32 ਆ ਨਹੀਂ ਰਹੀ ਬੱਤੀ ਦੇ ਕੱਟ ਲੱਗ ਰਿਹਾ ਜਦ ਮਰਜੀ ਤੁਸੀਂ ਰੇਟ ਵਧਾ ਲੈਨੇ ਹੋ ਕੋਈ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਕੋਈ ਠੋਸ ਕਦਮ ਚੁੱਕਿਆ ਹੋਵੇ ਲਾਅ ਐਂਡ ਆਰਡਰ ਇਨਫਰਾਸਟ੍ਰਕਚਰ ਬਿਜਲੀ ਇਹ ਬੇਸਿਕ ਸਹੂਲਤਾਂ ਨੇ ਕਨੈਕਟੀਵਿਟੀ ਫਾਰ ਬੈਟਰ ਇੰਡਸਟਰੀਅਲ ਗਰੋਥ এনवायरमेंट ਕੋਈ ਐਨਵਾਇਰਨਮੈਂਟ ਤਾਂ ਭਗਵੰਤ ਮਾਨ ਜੀ ਤੁਸੀਂ 3 ਸਾਲ ਪਹਿਲਾਂ ਹੀ ਤੈਸ਼ ਨੈਸ਼ ਕਰਤਾ ਸੀਗਾ ਔਰ ਇਹੀ ਕਾਰਨ ਹੈ ਕਿ ਇਹਨਾਂ ਦੇ ਲਾਸਟ 3 ਇਅਰਸ ਤੁਹਾਨੂੰ ਇੱਕ ਵੀ ਵੱਡਾ ਇੰਡਸਟਰੀਅਲ ਪਲਾਂਟ ਦਾ ਉਦਘਾਟਨ ਕਰਦੇ ਨਹੀਂ ਵੇਖਿਆ ਇਸ ਲਈ ਤੁਸੀਂ ਕਿਸਾਨਾਂ ਨਾਲ ਵੀ ਧੋਖਾ ਕੀਤਾ ਧਰੋ ਕਮਾਇਆ ਇੰਡਸਟਰੀ ਨਾਲ ਵੀ ਧਰੋ ਕਮਾਇਆ ਮੁਲਾਜਮਾ ਨਾਲ ਵੀ ਧਰੋ ਕਮਾਇਆ ਨੌਜਵਾਨਾਂ ਨਾਲ ਵੀ ਧਰੋ ਕਮਾਇਆ ਖੇਤ ਮਜ਼ਦੂਰਾਂ ਨਾਲ ਵੀ ਇੱਕ ਧਰੋ ਕਮਾਇਆ ਔਰ ਸਿਰਫ ਤੇ ਸਿਰਫ ਕੀਤੀ ਆ ਪੋਲਿਟਿਕਸ ਇਸ ਲਈ ਕੱਲ ਦਾ ਐਕਸ਼ਨ ਥੋੜਾ ਜਿਹੜਾ ਕਿਸਾਨ ਭਰਾਵਾ ਦੇਸ਼ ਦੇ ਅੰਨ ਦਾਤਾ ਪ੍ਰਤੀ ਰਿਹਾ ਜਿਹੜੀ ਬੈਕਬੋਨ ਹੈ ਪੰਜਾਬ ਦੀ ਇਕਨੋਮੀ ਦੀ ਜਿਨ੍ਹਾਂ ਵਾਸਤੇ ਤੁਸੀਂ ਯੂ ਹੈਵ ਡਨ ਨਥਿੰਗ ਜ਼ੀਰੋ ਜ਼ਿਲਚ ਤੁਸੀਂ ਕੋਈ ਕੰਮ ਨਹੀਂ ਕੀਤਾ ਹਰ ਵਾਅਦੇ ਤੋਂ ਭੱਜੇ ਹੋ ਇੰਡਸਟਰੀ ਨਾਲ ਹਰ ਵਾਅਦੇ ਤੋਂ ਭੱਜੇ ਹੋ ਨੌਜਵਾਨਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ ਮੁਲਾਜ਼ਮ ਵੀਰਾਂ ਨਾਲ ਹਰ ਵਾਅਦੇ ਤੋਂ ਭੱਜੇ ਹੋ ਇਹ ਥੋੜੀ ਫੇਲ ਤਿੰਨ ਸਾਲ ਦੀ ਜਿਹੜੀ ਪ੍ਰਾਪਤੀ ਹੈ ਅੱਜ ਉਹਦੇ ਕਰਕੇ ਪੰਜਾਬ ਦੇ ਜੋ ਹਾਲਾਤ ਬਣੇ ਆ ਜੋ ਤਰਸ ਜੋਗ ਹਾਲਾਤ ਬਣੇ ਉਹਦੇ ਲਈ ਕੋਈ ਹੋਰ ਨਹੀਂ ਤੁਸੀਂ ਜ਼ਿੰਮੇਵਾਰ ਹੋ ਔਰ ਇਹ ਡਰਾਮੇ ਬੰਦ ਕਰੋ ਔਰ ਅਨ ਦਾਤਾ ਤੌਰ ਸਾਰੇ ਪੰਜਾਬ ਦੇ ਲੋਕਾਂ ਤੋਂ ਮੈਂ ਸਮਝਦਾ ਮਾਫੀ ਮੰਗੋ ਕਿਉਂਕਿ ਤੁਹਾਡੀ ਕਾਰਗੁਜ਼ਾਰੀ ਇਹ ਜੀ ਰਹੀ ਹੈ